ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਸੀਂ ਚੰਗਾਈ ਨੂੰ ਭਾਲ ਰਹੇ ਹੋ ਅਤੇ ਉਹ ਚੰਗਾਈ ਦੀ ਭਾਲ ਦੇ ਵਿੱਚ ਤੁਹਾਡੇ ਜੀਵਨ ਦੀ ਉਹ ਉਮੀਦ ਮੁੱਕ ਗਈ ਹੈ ਅਤੇ ਸੋਚ ਰਹੇ ਹੋ ਕਿ ਮੈਨੂੰ ਡਾਕਟਰਾਂ ਨੇ ਵੀ ਕਹਿ ਰੱਖਿਆ ਕਿ ਹੁਣ ਕੁਝ ਨਹੀਂ ਹੋ ਸਕਦਾ, ਜੋ ਰਿਪੋਰਟ ਹੈ ਮੇਰੀ ਬਿਮਾਰੀ ਦੇ ਕਾਰਨ, ਉਹ ਰਿਪੋਰਟਾਂ ਵੀ ਮੈਨੂੰ ਕਹਿ ਰਹੀਆਂ ਹਨ ਕਿ ਉਮੀਦ ਮੁੱਕ ਗਈ। ਜੋ ਦਰਦ ਵੀ ਤੁਹਾਡਾ ਕਹਿ ਰਿਹਾ ਕਿ ਤੂੰ ਹੁਣ ਕਮਜ਼ੋਰ ਹੋ ਗਿਆ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਆਓ ਅਸੀਂ ਜਿਉਂਦੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਪਨਾਹ ਲਈਏ। ਪਵਿੱਤਰ ਬਾਈਬਲ ਦਾ ਇਹ ਵਚਨ ਤੁਹਾਨੂੰ ਕਹਿ ਰਿਹਾ ਹੈ, ਯਸ਼ਾਯਾਹ ਨਬੀ ਉਸ ਦਾ 53 ਅਧਿਆਇ ਉਸ ਦਾ 5 ਵਚਨ, ਯੀਸ਼ੂ ਦੇ ਘਾਵਾਂ ਦੇ ਦੁਆਰਾ ਤੂੰ ਚੰਗਾ ਹੋ ਗਿਆ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਤੁਹਾਡੇ ਜੋ ਦਰਦ ਹੈ, ਜੋ ਨਿਰਾਸ਼ਾ ਹੈ, ਜੋ ਤੁਹਾਡੇ ਦਰਦ ਨਹੀਂ, ਤੇਰੀ ਚੰਗਾਈ ਨਾਲ ਗੱਲ ਕਰੇਗੀ। ਅੰਤ ਤੱਕ ਸੁਣੋ, ਕਿਉਂਕਿ ਅੱਜ ਤੁਸੀਂ ਸਿਰਫ ਸੁਣੋਗੇ ਨਹੀਂ, ਤੁਸੀਂ ਬੋਲੋਗੇ ਵੀ ਅਤੇ ਵਚਨ ਤੁਹਾਡੇ ਜੀਵਨਾਂ ਦੇ ਵਿੱਚ ਕੰਮ ਕਰੇਗਾ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਵਚਨ ਤੁਹਾਨੂੰ ਕਹਿ ਰਿਹਾ ਹੈ ਕਿ ਮੈਂ ਪ੍ਰਭੂ ਹਾਂ, ਤੈਨੂੰ ਚੰਗਾ ਕਰਨ ਵਾਲਾ। ਇਹ ਵਚਨ ਨਿਰਗਮਨ 15 ਅਧਿਆਇ ਉਸ ਦਾ 26 ਵਚਨ ਸਾਨੂੰ ਕਹਿ ਰਿਹਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਚੰਗਾਈ ਪਰਮੇਸ਼ਰ ਦੀ ਇੱਛਾ ਹੈ। ਜਿਵੇਂ ਕਿ ਆਪਾਂ ਮੱਤੀ ਉਸ ਦਾ 8 ਅਧਿਆਇ ਉਸ ਦਾ 16 ਵਚਨ ਪ੍ਰਭੂ ਸਾਨੂੰ ਕਹਿ ਰਿਹਾ ਹੈ ਕਿ ਯੀਸ਼ੂ ਨੇ ਸਭ ਰੋਗੀਆਂ ਨੂੰ ਚੰਗਾ ਕੀਤਾ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਇੱਕ ਵੀ ਬਿਮਾਰ ਐਸਾ ਨਹੀਂ ਜਿਸ ਨੂੰ ਯੀਸ਼ੂ ਨੇ ਕਿਹਾ ਹੋਵੇ ਕਿ ਤੇਰੇ ਲਈ ਚੰਗਾਈ ਨਹੀਂ ਹੈ। ਕਿਉਂਕਿ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਠੀਕ ਨਹੀਂ ਹੋਵਾਂਗਾ, ਤਾਂ ਤੂੰ ਆਪਣੇ ਸਰੀਰ ਨੂੰ ਗਲਤ ਹੁਕਮ ਦੇ ਰਿਹਾ ਹੈ। ਪਰ ਜੇ ਤੂੰ ਕਹਿੰਦਾ ਹੈ ਕਿ ਮੈਂ ਯੀਸ਼ੂ ਦੇ ਨਾਮ ਵਿੱਚ ਚੰਗਾ ਹਾਂ, ਤਾਂ ਤੂੰ ਸਰੀਰ ਨੂੰ ਸਵਰਗੀ ਹੁਕਮ ਦੇ ਰਿਹਾ ਹੈ। ਜਿਵੇਂ ਕਿ ਮੱਤੀ 8 ਅਧਿਆਇ ਉਸ ਦਾ 2 ਅਤੇ 3 ਵਚਨ ਸਾਨੂੰ ਕਹਿ ਰਿਹਾ ਹੈ ਕਿ ਹੇ ਪ੍ਰਭੂ, ਜੇ ਤੂੰ ਚਾਹੇ ਤਾਂ ਮੈਨੂੰ ਚੰਗਾ ਕਰ ਸਕਦਾ ਹੈ, ਮੈਂ ਚਾਹੁੰਦਾ ਹਾਂ ਤੂੰ ਚੰਗਾ ਹੋ ਜਾ। ਇਹ ਵਚਨ ਸਾਨੂੰ ਸਮਝਾਉਂਦਾ ਹੈ ਕਿ ਯੀਸ਼ੂ ਚਾਹੁੰਦਾ ਹੈ ਕਿ ਅੱਜ ਤੁਸੀਂ ਉਹ ਚੰਗਾਈ, ਉਹ ਅਛਾਈ ਨੂੰ ਦੇਖੋ ਆਪਣੇ ਜੀਵਨ ਦੇ ਵਿੱਚ, ਕਿਉਂਕਿ ਇਹ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 107 ਅਧਿਆਇ ਉਸ ਦਾ 20 ਵਚਨ ਸਾਨੂੰ ਕਹਿ ਰਿਹਾ ਹੈ ਕਿ ਉਹ ਆਪਣਾ ਵਚਨ ਭੇਜ ਕੇ ਉਹਨਾਂ ਨੂੰ ਚੰਗਾ ਕਰਦਾ ਹੈ। ਆਮੀਨ। ਚੰਗਾਈ ਸਿਰਫ ਛੂਹਣ ਨਾਲ ਨਹੀਂ, ਕਈ ਵਾਰ ਸਿਰਫ ਵਚਨ ਨਾਲ ਆਉਂਦੀ ਹੈ। ਜਿਵੇਂ ਕਿ ਮਰਕਸ 5 ਅਧਿਆਇ ਉਸ ਦਾ 28 ਵਚਨ ਸਾਨੂੰ ਕਹਿ ਰਿਹਾ ਹੈ ਕਿ ਉਹਨੇ ਆਪਣੇ ਮਨ ਵਿੱਚ ਕਿਹਾ, ਜੇ ਮੈਂ ਸਿਰਫ ਉਸ ਦੇ ਕੱਪੜੇ ਨੂੰ ਛੂ ਲਵਾਂ, ਮੈਂ ਚੰਗੀ ਹੋ ਜਾਵਾਂਗੀ। ਇਹ ਵਚਨ ਸਾਨੂੰ ਸਮਝਾ ਰਿਹਾ ਹੈ ਕਿ ਉਸਨੇ ਪਹਿਲਾਂ ਬੋਲਿਆ, ਫਿਰ ਛੋਹਿਆ, ਫਿਰ ਚੰਗਾਈ ਆਈ। ਚੰਗਾਈ ਤੋਂ ਪਹਿਲਾਂ ਹੁਣ ਜੋ ਮੈਂ ਬੋਲਾਂਗਾ, ਤੁਸੀਂ ਆਪਣੇ ਮੂੰਹ ਨਾਲ ਦੁਹਰਾਓ, ਕਿਉਂਕਿ ਪਵਿੱਤਰ ਬਚਨ ਯਾਸ਼ਾ ਨਬੀ 53 ਅਧਿਆਇ ਉਸ ਦਾ 5 ਵਚਨ ਸਾਨੂੰ ਕਹਿ ਰਿਹਾ ਹੈ ਕਿ ਯੀਸ਼ੂ ਦੇ ਘਾਵਾਂ ਦੇ ਨਾਲ ਮੈਂ ਚੰਗਾ ਹੋ ਗਿਆ ਹਾਂ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਜਿਵੇਂ ਜ਼ਬੂਰਾਂ ਦੀ ਪੋਥੀ ਉਸ ਦਾ 103 ਅਧਿਆਇ ਉਸ ਦਾ 3 ਵਚਨ ਵੀ ਸਾਨੂੰ ਕਹਿ ਰਿਹਾ, ਪ੍ਰਭੂ ਮੇਰੇ ਸਾਰੇ ਰੋਗਾਂ ਨੂੰ ਚੰਗਾ ਕਰਦਾ ਹੈ। ਆਮੀਨ। ਅਤੇ 1 ਕੁਰਿੰਥੀਆਂ ਉਸ ਦਾ 6 ਅਧਿਆਇ ਉਸ ਦਾ 19 ਵਚਨ ਸਾਨੂੰ ਕਹਿ ਰਿਹਾ ਕਿ ਮੇਰਾ ਸਰੀਰ ਪ੍ਰਭੂ ਦਾ ਮੰਦਰ ਹੈ। ਆਮੀਨ। ਅਤੇ ਜ਼ਬੂਰਾਂ ਦੀ ਪੋਥੀ ਉਸ ਦਾ 118 ਅਧਿਆਇ ਉਸ ਦਾ 17 ਵਚਨ ਸਾਨੂੰ ਕਹਿ ਰਿਹਾ ਕਿ ਮੈਂ ਮਰਾਂਗਾ ਨਹੀਂ ਪਰ ਜੀਵਾਂਗਾ ਤੇ ਪ੍ਰਭੂ ਦੇ ਕੰਮ ਬਿਆਨ ਕਰਾਂਗਾ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਆਪਣੇ ਹੱਥ ਆਪਣੇ ਦਰਦ ਵਾਲੇ ਹਿੱਸੇ ਤੇ ਰੱਖੋ ਅਤੇ ਹੁਣ ਹੌਲੀ ਕਹੋ, ਯੀਸ਼ੂ ਦੇ ਨਾਮ ਵਿੱਚ ਮੈਂ ਹੁਣ ਚੰਗਾਈ ਲੈਂਦਾ ਹਾਂ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਜਿਵੇਂ ਯੋਏਲ ਉਸ ਦਾ 2 ਅਧਿਆਇ ਉਸ ਦਾ 25 ਵਚਨ ਸਾਨੂੰ ਕਹਿ ਰਿਹਾ, ਮੈਂ ਉਹ ਸਾਲ ਮੁੜ ਦੇਵਾਂਗਾ ਜੋ ਟਿੱਡੀ ਨੇ ਖਾ ਲਏ। ਅਤੇ ਇਹ ਵਚਨ ਸਾਨੂੰ ਸਮਝਾ ਰਿਹਾ ਕਿ ਪਰਮੇਸ਼ਰ ਸਿਰਫ ਚੰਗਾ ਹੀ ਨਹੀਂ ਕਰਦਾ, ਉਹ ਸਾਨੂੰ ਸਾਡੇ ਜੀਵਨ ਦੇ ਵਿੱਚ ਉਹ ਸਾਨੂੰ ਸਦਾ ਦਾ ਜੀਵਨ ਦਿੰਦਾ ਹੈ, ਚੰਗਾਈ ਦਾ। ਪਰਮੇਸ਼ਰ ਅੱਜ ਕਹਿੰਦਾ ਹੈ ਕਿ ਤੇਰੀ ਰਿਪੋਰਟ ਬਦਲੇਗੀ, ਤੇਰਾ ਦਰਦ ਮੁੱਕੇਗਾ, ਤੇਰਾ ਸਰੀਰ ਮੇਰੇ ਵਚਨ ਦੇ ਨਾਲ ਤੇਰੇ ਜੀਵਨ ਦੇ ਵਿੱਚ ਉਹ ਬਦਲਾਅ ਆ ਰਿਹਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਹੁਣੇ ਹੀ ਚੰਗਾਈ ਰਿਲੀਜ਼ ਹੋ ਰਹੀ ਹੈ ਤੁਹਾਡੇ ਜੀਵਨ ਦੇ ਵਿੱਚ। ਜੇਕਰ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਚੰਗਾਈ ਹੁਣ ਤੁਹਾਡੇ ਲਈ ਰਿਲੀਜ਼ ਹੋ ਰਹੀ ਹੈ, ਤਾਂ ਕਮੈਂਟ ਕਰਕੇ ਦੱਸੋ ਅਤੇ ਵਚਨ ਹਰ ਇੱਕ ਉਸ ਵਿਅਕਤੀ ਦੇ ਨਾਲ ਸਾਂਝਾ ਕਰੋ ਜੋ ਅੱਜ ਦਰਦ ਦੇ ਵਿੱਚ ਹੈ। ਆਮੀਨ।